ਮੁਰਦਾਬਾਦ, ਮੁਰਦਾਬਾਦ। ਐਮਐਸਪੀ ਦੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ।
ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ।
ਲਖੀਮਪੁਰ ਖੀਰੀ ਦੇ ਕਾਤਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਦੀ ਡਿਕਟੇਟਰਸ਼ਿਪ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰ, ਅੱਜ ਕਾਫਲਾ ਜਾ ਰਿਹਾ, ਕਿਸ ਪਾਸੇ ਜਾ ਰਿਹਾ, ਕੀ ਕਾਰਨ ਜਾਈਦਾ?
ਮੈਂ ਬਘੇਲ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰੈਸ ਸਕੱਤਰ। ਅੱਜ ਅਸੀਂ ਜਿਹੜਾ ਕਾਫਲਾ ਲੈ ਕੇ ਜਾ ਰਹੇ ਹਾਂ, ਸਾਰਾ ਪੂਰੇ ਪੰਜਾਬ ਦੇ ਅੰਦਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਸਾਰੇ ਜ਼ਿਲ੍ਹਿਆਂ ਦੇ ਅੰਦਰ ਵਧਵੀਆਂ ਮੀਟਿੰਗਾਂ ਕਰਨ ਦਾ ਫੈਸਲਾ ਕੀਤਾ ਗਿਆ। ਅੱਜ 14 ਤਰੀਕ ਨੂੰ ਜ਼ਿਲ੍ਹਾ ਅੰਮ੍ਰਿਤਸਰ ਤੇ ਗੁਰਦਾਸਪੁਰ ਦੀ ਜਿਹੜੀ ਮੀਟਿੰਗ ਆ, ਪਿੰਡ ਗੱਗੋਮਾਹਲ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਵਿਖੇ ਜਿਹੜੀ ਕੀਤੀ ਜਾ ਰਹੀ ਆ, ਉਸ ਮੀਟਿੰਗ ਨੂੰ ਅੱਜ ਸੂਬਾ ਆਗੂ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਸੰਬੋਧਨ ਕਰ ਰਹੇ ਆ, ਉਸ ਮੀਟਿੰਗ ਵਿੱਚ ਸ਼ਾਮਲ ਹੋਣ ਵਾਸਤੇ ਅਸੀਂ ਵੱਡਾ ਆਪਣੀਆਂ ਮਾਵਾਂ ਤੇ ਭੈਣਾਂ ਦਾ ਕਾਫਲਾ, ਕਿਸਾਨਾਂ ਦਾ, ਨੌਜਵਾਨਾਂ ਦਾ, ਮਜ਼ਦੂਰਾਂ ਦਾ ਲੈ ਕੇ ਉਹ ਅਸੀਂ ਜਿਹੜਾ ਕਾਫਲਾ ਲੈ ਕੇ ਜਾ ਰਹੇ ਹਾਂ। ਉਹ ਕਾਫਲੇ ਦਾ ਮਹੱਤਵ ਇਹ ਆ ਕਿ ਜਿਹੜੀ ਹਾਕਮ ਜਮਾਤ ਜਿਨ੍ਹਾਂ 10 ਸਾਲ ਲੋਕਾਂ ਤੇ ਰਾਜ ਕੀਤਾ ਹੈ, ਕਿ ਉਹਨਾਂ ਨੇ ਕਿਵੇਂ ਆਪਾਂ ਪਿਛਲੇ ਸਮੇਂ ਦੇ ਅੰਦਰ 13 ਮਹੀਨੇ ਬਾਰਡਰ ਤੇ ਬਹਿ ਕੇ ਤੇ ਜਿਹੜੇ ਮੋਦੀ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਉਹ ਅਸੀਂ ਰੱਦ ਕਰਵਾ ਕੇ ਤੇ ਨਾਲ ਉੱਥੇ ਮੋਦੀ ਸਰਕਾਰ ਦਾ ਜਿਹੜਾ ਤਾਨਾਸ਼ਾਹੀ ਡਿਕਟੇਟਰਸ਼ਿਪ ਸੀ, ਉਸ ਰਵੱਈਏ ਦੇ ਅਨੁਸਾਰ ਉੱਥੇ 750 ਕਿਸਾਨਾਂ ਦੀ ਸ਼ਹੀਦੀ ਹੋਈ ਆ। ਤੇ ਨਾਲ ਜਿਹੜੇ ਲਖੀਮਪੁਰ ਖੀਰੀ ਵਿਖੇ ਜਿਹੜੇ ਹੱਕ ਮੰਗਦੇ ਲੋਕ ਘਰਾਂ ਨੂੰ ਜਾ ਰਹੇ ਸੀ, ਉੱਤੇ ਭਾਜਪਾ ਦੇ ਗੁੰਡਿਆਂ ਵੱਲੋਂ ਗੱਡੀਆਂ ਚੜ੍ਹਾ ਕੇ ਉਹ ਸਾਡੇ ਜਿਹੜੇ ਕਿਸਾਨ ਜਿਹੜੇ ਸੀ ਸ਼ਹੀਦ ਕਰਤੇ ਗਏ, ਜਿਨ੍ਹਾਂ ਦੇ ਵਿੱਚ ਇੱਕ ਪੱਤਰਕਾਰ ਸੀ। ਉਹਨਾਂ ਦੇ ਜਿਹੜੇ ਕਾਤਲ ਜਿਹੜੇ ਲੋਕ ਸੀ, ਅਜੇ ਮਿਸ਼ਰਾ, ਟੈਣੀ ਮਿਸ਼ਰਾ, ਇੱਥੋਂ ਹਿੰਦੁਸਤਾਨ ਦੀ ਹਕੂਮਤ ਨੇ ਉਹਨਾਂ ਨੂੰ ਫੇਰ ਟਿਕਟਾਂ ਦੇ ਕੇ ਨਿਵਾਜ ਕੇ ਤੇ ਫਿਰ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਆਉਣ ਦਾ ਸੱਦਾ ਦਿੱਤਾ। ਅਸੀਂ ਸਰਕਾਰ ਦੇ ਇਸ ਰਵੱਈਏ ਦੀ ਨਿਖੇਧੀ ਕਰਦੇ ਹਾਂ ਤੇ ਜਿਹੜੇ ਸਰਕਾਰ ਨੇ ਸਾਡੇ ਨਾਲ ਉਦੋਂ ਵਾਅਦੇ ਕੀਤੇ ਸੀ ਕਿ ਸਾਰੀਆਂ ਫਸਲਾਂ ਦੇ ਉੱਤੇ ਜਿਹੜਾ ਗਰੰਟੀ ਦਾ ਕਾਨੂੰਨ ਬਣਾਇਆ ਜਾਊਗਾ ਤੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਜਿਹੜੇ ਤੈਅ ਕੀਤੇ ਜਾਣਗੇ ਤੇ ਨਾਲ ਉਦੋਂ ਜਿਹੜੇ ਲਖੀਮਪੁਰ ਦੇ ਖੀਰੀ ਦੇ ਜਿਹੜੇ ਕਾਤਲ ਸੀ ਉਹਨਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਜਾਂ ਜਿਹੜੇ ਉਸ ਸੰਘਰਸ਼ ਦੌਰਾਨ ਸ਼ਹੀਦ ਹੋਏ ਸੀ ਕਿਸਾਨ, ਉਹਨਾਂ ਨੂੰ ਮੁਆਵਜ਼ੇ ਦੀ ਗੱਲ, ਨੌਕਰੀ ਦੀ ਗੱਲ, ਇਹ ਤੋਂ ਇਲਾਵਾ ਜਿਹੜੇ ਉੱਥੇ ਉਸ ਸਮੇਂ ਦੌਰਾਨ ਪਰਚੇ ਦਰਜ ਕੀਤੇ ਸੀ ਉਹ ਸਾਰੇ ਰੱਦ ਕਰਨ ਦੇ ਜਿਹੜੇ ਸਰਕਾਰ ਨੇ ਸਹਿਮਤੀਆਂ ਪ੍ਰਗਟ ਕੀਤੀਆਂ ਸੀ, ਜਿਨ੍ਹਾਂ ਤੋਂ ਮੋਦੀ ਹਕੂਮਤ ਜਿਹੜੀ ਆ ਭਗੌੜਾ ਹੋਈ ਆ, ਜਿਹਦੇ ਵਿਰੋਧ ਦੇ ਵਿੱਚ ਅਸੀਂ ਲਗਾਤਾਰ ਪੂਰੇ ਪੰਜਾਬ ਦੇ ਅੰਦਰ ਭਾਜਪਾ ਦੇ ਆਗੂ ਜਿੱਥੇ ਵੀ ਕਿਤੇ ਪਿੰਡਾਂ ਦੇ ਵਿੱਚ ਆਪਣਾ ਮੈਂਬਰ ਪਾਰਲੀਮੈਂਟ ਉਹ ਜਿਹੜੇ ਚੋਣ ਲੜ ਰਹੇ ਆ, ਉਹਨਾਂ ਦੇ ਖਿਲਾਫ ਅਸੀਂ ਵੱਡੀ ਲਾਮਬੰਦੀ ਕਰਕੇ ਤੇ ਉਹਨਾਂ ਦੇ ਕੋਲੋਂ ਇਹ ਸਵਾਲ ਵੀ ਪੁੱਛਦੇ ਆ ਤੇ ਨਾਲ ਉਹਨਾਂ ਨੂੰ ਦੱਸਦੇ ਆ ਕਿ ਜਿਹੜੀ ਵੀ ਆਉਣ ਵਾਲੇ ਸਮੇਂ ਦੇ ਅੰਦਰ ਸਰਕਾਰ ਆਊਗੀ, ਉਹਦੇ ਖਿਲਾਫ ਜਿਹੜਾ ਵੱਡਾ ਜਿਹੜਾ ਸੰਘਰਸ਼ ਕੀਤਾ ਜਾਊਗਾ। ਤੇ ਨਾਲ ਅਸੀਂ ਯਤਨ ਕਰ ਰਹੇ ਹਾਂ ਕਿ ਪਿੰਡਾਂ ਦੇ ਅੰਦਰ ਵੱਡੀਆਂ ਮਾਵਾਂ ਤੇ ਭੈਣਾਂ ਦੀਆਂ ਮੀਟਿੰਗਾਂ ਕਰਕੇ, ਕਿਸਾਨਾਂ ਮਜ਼ਦੂਰਾਂ ਦੀਆਂ ਤੇ ਵੱਡੀ ਲਾਮਬੰਦੀ ਕਰਕੇ ਤੇ ਜਿਹੜੀ 26 ਤਰੀਕ ਨੂੰ ਜਿਹੜੀ ਜਥੇਬੰਦੀ ਵੱਲੋਂ ਲੋਕ ਸੰਗਰਾਮ ਰੈਲੀ ਬਰਨਾਲਾ ਵਿਖੇ ਰੱਖੀ ਗਈ ਆ, ਉਹਦੇ ਵਿੱਚ ਵੱਡੀ ਪੱਧਰ ਤੇ ਅਸੀਂ ਸ਼ਮੂਲੀਅਤ ਕਰਨ ਦਾ ਜਿਹੜਾ ਰਾਹ ਜਿਹੜਾ ਪੱਧਰਾ ਕਰ ਰਹੇ ਹਾਂ, ਤਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੀਆਂ ਸਾਰੇ ਕੁੱਲ ਤਬਕੇ ਜਿੰਨੇ ਵੀ ਆ, ਉਹਨਾਂ ਦੀ ਵੱਡੀ ਏਕਤਾ ਕਰਕੇ ਤੇ ਜਿਹੜੀ ਨਵੀਂ ਬਣਨ ਵਾਲੀ ਸਰਕਾਰ ਆ, ਉਹਦੇ ਖਿਲਾਫ ਜਿਹੜਾ ਸੰਘਰਸ਼ ਦਾ ਮੋਰਚਾ ਖੋਲ੍ਹਿਆ ਜਾਵੇਗਾ। ਤੇ ਨਾਲ ਹੋਰ ਮੰਗਾਂ ਜਿਵੇਂ ਕਿ ਜ਼ਮੀਨੀ ਸੁਧਾਰਾਂ ਦੀ ਗੱਲ ਆ, ਜਾਂ ਇਸ ਤੋਂ ਇਲਾਵਾ ਜਿਹੜਾ ਸਾਡਾ ਭਾਖੜਾ ਡੈਮ ਆ ਉਹ ਦਿੱਲੀ ਨੂੰ ਦੇ ਦਿੱਤਾ ਗਿਆ, ਜਾਂ ਜਿਹੜਾ ਪਿਛਲੇ ਸਮੇਂ ਦੌਰਾਨ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਦਾਅਵਾ ਕਰਦੀ ਸੀ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਇਹਨਾਂ ਵੀ ਪਿੱਛੇ ਜਿਹੜੀਆਂ ਜਿਹੜੀਆਂ ਮਾਰਕੀਟ ਕਮੇਟੀਆਂ ਭੰਗ ਕਰਕੇ ਉਹਨਾਂ ਨੂੰ ਦੂਜੀਆਂ 'ਚ ਸ਼ਾਮਲ ਕਰਨ ਦਾ ਫੈਸਲਾ ਕੀਤਾ ਸੀ, ਜਿਹਦੇ ਤਹਿਤ ਐਰਕਾ ਲੱਗਦਾ ਸੀ ਕਿ ਕਣਕ ਜਿਹੜੀ ਸਾਰੀ ਆ ਉਹ ਸੈਲਵਾਂ ਦੇ ਅੰਦਰ ਜਾਊਗੀ। ਜੇਕਰ ਕਣਕ ਸੈਲਵਾਂ ਦੇ ਅੰਦਰ ਜਾਂਦੀ ਆ ਤੇ ਕੁੱਲ ਲੁਕਾਈ ਜਿੰਨੇ ਕਿਸਾਨ ਮਜ਼ਦੂਰ, ਕੋਈ ਵੀ ਜਿਹੜਾ ਅੰਨ ਖਾਣ ਵਾਲਾ ਮਨੁੱਖ ਹੈ, ਉਹਦੇ ਵਾਸਤੇ ਜਿਹੜਾ ਆਟਾ ਲੈਣਾ ਜਿਹੜਾ ਉਹ ਦੁੱਭਰ ਹੋ ਜਾਊਗਾ। ਇਸ ਕਰਕੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਿਹੜੇ ਸਾਡੀਆਂ ਮੰਗਾਂ ਮੰਨੀਆਂ ਨੇ ਉਹ ਤੁਰੰਤ ਲਾਗੂ ਕੀਤੀਆਂ ਜਾਣ, ਨਹੀਂ ਤੇ ਫਿਰ ਆਉਣ ਵਾਲੇ ਸਮੇਂ ਦੇ ਅੰਦਰ ਬਹੁਤ ਵੱਡਾ ਪੱਧਰ ਤੇ ਜਿਹੜਾ ਸੰਘਰਸ਼ ਕੀਤਾ ਜਾਊਗਾ। ਤੇ 26 ਤਰੀਕ ਦੀ ਜਿਹੜੀ ਬਰਨਾਲੇ ਵਿਖੇ ਰੈਲੀ ਆ, ਉਹਦੇ 'ਚ ਵੱਡੇ ਕਾਫਲੇ ਲੈ ਕੇ ਅਸੀਂ ਉਸ ਰੈਲੀ 'ਚ ਅਸੀਂ ਸ਼ਾਮਲ ਹੋਵਾਂਗੇ। ਇਹ।